ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਰਮਾਨ ਦੇ ਪਾਪਾ ਜਦੋਂ ਕੰਮ ਤੋਂ ਆਏ ਤਾਂ ਅਰਮਾਨ ਵਾਸਤੇ ਲੈ ਕੇ ਆਏ ਸੀਗੇ ਖੱਟਾ ਕਟੋਰੀ। ਮੈਂ ਵੀ ਖਾ ਕੇ ਦੇਖੀ, ਕਾਫੀ ਸਾਲਾਂ ਬਾਅਦ ਖਾ ਕੇ ਦੇਖੀ ਸੀਗੀ। ਮੈਨੂੰ ਵੀ ਪੂਰੀ ਇੱਕ ਪੁੜੀ ਮਿਲੀ ਸੀਗੀ। ਅਤੇ ਆਹ ਸੀਗਾ ਸਾਡੇ ਕੋਠੇ ਤੋਂ ਦੀਂਹਦਾ ਹਰਿਆ ਭਰਿਆ ਖੇਤ, ਬਹੁਤ ਸੋਹਣਾ ਲੱਗਦਾ ਪਿਆ ਸੀਗਾ। ਉਸ ਤੋਂ ਬਾਅਦ ਮੇਰਾ ਖੱਟਾ ਕਟੋਰੀ ਨਾਲ ਤਾਂ ਕੁਛ ਬਣਿਆ ਨਹੀਂ ਸੀਗਾ। ਮੈਂ ਕਿਹਾ ਮੇਰੀ ਤਾਂ ਜਾੜ ਵੀ ਨਹੀਂ ਲਿਬੜੀ ਹੈਗੀ ਗੀ। ਫਿਰ ਅਰਮਾਨ ਦੇ ਪਾਪਾ ਨੇ ਮੈਨੂੰ ਲਿਆ ਕੇ ਦਿੱਤਾ ਸੀਗਾ ਭੁਜੀਆ। ਇਹ ਵਾਲਾ ਪਾਪੜੀ ਵਾਲਾ ਭੁਜੀਆ ਨਾ ਮੇਰਾ ਫੇਵਰੇਟ ਆ। ਅਤੇ ਅਰਮਾਨ ਇੱਕ ਲੇਜ਼ ਜਿਹੀ ਲੈ ਕੇ ਆਇਆ ਸੀਗਾ, ਨਵੀਂ ਸੀਗੀ, ਕੋਈ ਨਵੀਂ ਆਈ ਸੀਗੀ, ਬਹੁਤ ਟੇਸਟੀ ਸੀਗੀ, ਪਰ ਅਰਮਾਨ ਨੇ ਮੈਨੂੰ ਹੱਥ ਨਹੀਂ ਲਾਉਣ ਦਿੱਤਾ। ਮੈਂ ਉਹਨੂੰ ਦੋ ਤਿੰਨ ਵਾਰੀ ਕਿਹਾ, ਮੈਂ ਕਿਹਾ ਤੂੰ ਮੇਰਾ ਸਾਰਾ ਭੁਜੀਆ ਲੈ ਲੈ, ਮੈਨੂੰ ਇੱਕ ਅੱਧੀ ਲੇਜ਼ ਦਾ ਪਾਪੜ ਜਿਹਾ ਦੇ ਦੇ। ਕਹਿੰਦਾ ਮੈਂ ਨਹੀਂ ਦੇਣਾ। ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਰੋਟੀ ਬਣਾਉਣ, ਕਿਉਂਕਿ ਟਾਈਮ ਵੀ ਕਾਫੀ ਹੋ ਗਿਆ ਸੀਗਾ। ਅਰਮਾਨ ਨੂੰ ਮੈਂ ਆਵਾਜ਼ ਮਾਰੀ, ਮੈਂ ਕਿਹਾ ਤੁਸੀਂ ਆਪਦੇ ਦਾਦੂ ਨੂੰ ਰੋਟੀ ਫੜਾਓ। ਅਰਮਾਨ ਨਾ ਮੂੰਹ 'ਚ ਬੁੜਬੁੜਾਉਂਦਾ ਹੀ ਆ ਰਿਹਾ ਸੀਗਾ, ਕਹਿੰਦਾ ਮੰਮਾ ਤੂੰ ਮੈਨੂੰ ਬਹੁਤ ਜ਼ਿਆਦਾ ਤੰਗ ਕਰਦੀ ਆ। ਮੈਨੂੰ ਵੀ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀਗੀ, ਕਿਉਂਕਿ ਮੀਂਹ ਤੋਂ ਬਾਅਦ ਨਾ ਹਮੇਸ਼ਾ ਗਰਮੈਸ਼ ਜਿਹੀ ਉੱਠ ਖੜ੍ਹਦੀ ਆ ਨਾ। ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਪਿੰਡ ਜਾਂ ਸ਼ਹਿਰ ਕਿੰਨੀ ਕਿੰਨੀ ਕੁ ਗਰਮੀ ਆ। ਫਿਰ ਫਾਈਨਲੀ ਅਰਮਾਨ ਨੂੰ ਮੈਂ ਰੋਟੀ ਬਣਾ ਕੇ ਦੇਤੀ ਸੀਗੀ। ਡੈਡੀ ਨਾ ਕਦੇ ਕਦੇ ਕਹਿ ਦਿੰਦੇ ਆ ਵੀ ਮੇਰਾ ਦਾਲ ਨੂੰ ਬਿਲਕੁਲ ਜੀਅ ਨਹੀਂ ਕਰਦਾ ਹੈਗਾ ਗਾ। ਮੈਂ ਮਿਰਚਾਂ ਦਾ ਅਚਾਰ ਬਣਾਇਆ ਸੀਗਾ, ਇਸ ਲਈ ਡੈਡੀ ਨੂੰ ਉਹਨਾਂ ਨਾਲ ਰੋਟੀ ਫੜਾਈ ਸੀਗੀ, ਕਿਉਂਕਿ ਉਹਨਾਂ ਨੂੰ ਅਚਾਰ ਨਾਲ ਰੋਟੀ ਖਾਣੀ ਬਹੁਤ ਜ਼ਿਆਦਾ ਪਸੰਦ ਆ। ਉਸ ਤੋਂ ਬਾਅਦ ਅਸੀਂ ਰੋਟੀ ਖਾਧੀ ਸੀਗੀ, ਬਹੁਤ ਜ਼ਿਆਦਾ ਭੁੱਖ ਲੱਗੀ ਸੀਗੀ। ਅਤੇ ਆਹ ਸੀਗਾ ਮੇਰਾ ਉਹ ਪਾਪੜੀ ਵਾਲਾ ਭੁਜੀਆ, ਮੈਂ ਥੋੜ੍ਹਾ ਜਿਹਾ ਰੱਖ ਲਿਆ ਸੀਗਾ।
Like, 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 like.